ਮੇਰਾ ਨਾਮ ਜੀ ਰਾਵਲਦੀਪ ਸਿੰਘ, ਪਿੰਡ ਮਾਹਲ ਹੈ ਜੀ। ਅੱਜ ਸਾਡੇ ਪਿੰਡ ਟੂਰਨਾਮੈਂਟ ਹੋਇਆ ਜੀ, ਬਹੁਤ ਵਧੀਆ ਲੈਵਲ ਦਾ ਟੂਰਨਾਮੈਂਟ ਹੋਇਆ। ਨਰੋਲ ਕੋਈ ਮਤਲਬ ਕਹਿਣ ਦਾ ਭਾਵ ਬਿਲਕੁਲ ਅਸੀਂ ਅੰਪਾਇਰ ਤੱਕ ਮਤਲਬ ਵਧੀਆ ਲਾਏ ਸੀ ਵੀ ਜਿਹੜਾ ਮਤਲਬ ਵਧੀਆ ਤਰੀਕੇ ਨਾਲ ਹਰ ਚੀਜ਼ ਨੂੰ ਸਿਸਟਮ ਨਾਲ ਚੱਲੇ।
ਕਿਹੜੀ ਕਿਹੜੀ ਟੀਮਾਂ ਦਾ ਟੂਰਨਾਮੈਂਟ ਸੀ, ਕਿੰਨਾ ਚਿਰ ਹੋ ਗਿਆ ਕਰਾਉਂਦੇ ਨੂੰ ਤੁਹਾਨੂੰ?
ਇਹ ਮਤਲਬ ਤਕਰੀਬਨ ਸਾਡੇ ਲਾਗੇ ਬੰਨੇ ਲਾਗੇ ਜ਼ਿਲ੍ਹੇ ਦੀਆਂ ਟੀਮਾਂ ਆਈਆਂ ਜੀ, ਕੁਝ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਟੀਮਾਂ, ਤਰਨਤਾਰਨ, ਫਿਰੋਜ਼ਪੁਰ ਦੀਆਂ ਟੀਮਾਂ ਆਈਆਂ ਤੇ ਗੁਰਦਾਸਪੁਰ ਦੀਆਂ ਵੀ ਟੀਮਾਂ ਆਈਆਂ ਜੀ।
ਤੇ ਇਨਾਮ ਕੀ ਦਿੱਤੇ ਗਏ ਜੇਤੂ ਖਿਡਾਰੀਆਂ ਨੂੰ?
ਇਨਾਮ 31,000 ਰੁਪਈਆ ਜਿਹੜੀ ਵਿਨਰ ਟੀਮ ਸੀ ਉਹਨਾਂ ਨੂੰ ਦਿੱਤਾ ਗਿਆ ਆ ਤੇ 16,000 ਰੁਪਈਆ ਜਿਹੜੀ ਰਨਰ ਅਪ ਸੀ ਉਹਨਾਂ ਨੂੰ ਦਿੱਤਾ ਗਿਆ।
ਪਿੰਡ ਵਾਸੀਆਂ ਦਾ ਕਿੱਦਾਂ ਦਾ ਸਹਿਯੋਗ ਰਿਹਾ?
ਪਿੰਡ ਵਾਸੀਆਂ ਦਾ ਬਹੁਤ ਵਧੀਆ ਸਹਿਯੋਗ ਹੈ ਜੀ, ਜਿਹੜੇ ਸਾਡੇ ਨਾਲ ਮੋਹਤਬਾਰ ਨੇ ਸੋਨੂ ਵੀਰ ਜੀ ਤੇ ਪੱਗਾ ਵੀਰ ਹੈ ਨਾਲ, ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਬਿੱਲਾ ਵੀਰ ਸਾਡਾ ਸਰਪੰਚ, ਤੇ ਸਾਰਿਆਂ ਸਹਿਯੋਗ ਦੇ ਨਾਲ ਟੂਰਨਾਮੈਂਟ ਹੋਇਆ ਜੀ।
ਨੌਜਵਾਨਾਂ ਨੂੰ ਕੀ ਅਪੀਲ ਹੈ?
ਨੌਜਵਾਨਾਂ ਨੂੰ ਇਹੋ ਅਪੀਲ ਹੈ ਵੀ ਨਸ਼ਿਆਂ ਤੋਂ ਦੂਰ ਰਹਿਣ ਤੇ ਖੇਡਾਂ ਵੱਲ ਧਿਆਨ ਦੇਣ ਤਾਂ ਕਿ ਅਸੀਂ ਇਹਨਾਂ ਦਾ ਹੋਰ ਸਹਿਯੋਗ ਦੇ ਸਕੀਏ। ਮੈਨੂੰ ਬੜੀ ਖੁਸ਼ੀ ਹੁੰਦੀ ਆਪ ਵੀ ਜਦੋਂ ਇਹਨਾਂ ਦਾ ਹਰ ਸਾਲ ਇਹਨਾਂ ਦੇ ਨਾਲ ਅੱਠਵਾਂ ਆ, ਅੱਠਵੇਂ 'ਚ ਹੀ ਪੂਰਾ ਸਾਥ ਦਿੱਤਾ ਆ, ਮਤਲਬ ਕੋਈ ਨਹੀਂ ਟੂਰਨਾਮੈਂਟ ਛੱਡਿਆ, ਸ਼ੁਰੂ ਤੋਂ ਜਿਉਂ ਤੁਰੇ ਆ ਅੱਠਵਾਂ ਹੁਣ ਤੇ ਗਾਂਹ ਵੀ ਜਿੰਨਾ ਚਿਰ ਇਹ ਕਹਿਣਗੇ ਇਹਨਾਂ ਦਾ ਸਾਥ ਦੇਵਾਂਗੇ ਜੀ।
ਜਿਹੜੇ NRI ਵੀਰ ਉਹਨਾਂ ਦਾ ਕਿੱਦਾਂ ਸਹਿਯੋਗ ਰਿਹਾ?
ਬਹੁਤ ਬਹੁਤ ਧੰਨਵਾਦ ਹੈ। NRI ਵਿਚਾਰੇ ਦੋ ਤਿੰਨ ਹੀ ਆ ਜਿਹੜਾ ਸਾਡਾ ਸਾਥ ਦਿੰਦੇ ਆ, ਕਿਉਂਕਿ ਗੱਲ ਆਪਣੇ ਕੋਲ ਮੂੰਹ 'ਚ ਸੱਚਾਈ ਦੀ ਨਿਕਲਦੀ ਆ। ਇੱਕ ਐਮੀ ਆ ਮੁੰਡਾ ਇੱਥੋਂ ਜੀ, ਉਹ ਇੰਗਲੈਂਡ ਆ ਉਹ, ਤੇ ਇੱਕ ਮੁੰਡਾ ਜੋਸ਼ੀਆਂ ਦਾ ਜੀ, ਤੇ ਉਹ ਉਸ ਦਾ ਵੀ ਕਾਫੀ ਸਹਿਯੋਗ ਆ, ਤੇ ਇੱਕ ਮੈਂਡੀ ਆ ਉਹਦਾ ਵੀ।
ਇਹ ਕਿੰਨੇ ਚਿਰ ਬਾਅਦ ਕਰਵਾਇਆ ਜਾਂਦਾ?
ਇਹ ਸਾਲ ਬਾਅਦ ਕਰਵਾਇਆ ਜਾਂਦਾ, ਕਈ ਵੇਲੇ ਜੇ ਇੱਕ ਛੋਟਾ ਟੂਰਨਾਮੈਂਟ ਵੀ ਵਿੱਚ ਹੁੰਦਾ ਆ, ਪਰ ਜਿਹੜਾ ਵੱਡੇ ਲੈਵਲ ਦਾ ਟੂਰਨਾਮੈਂਟ ਹੁੰਦਾ ਉਹ ਸਾਲ ਬਾਅਦ ਹੁੰਦਾ ਜੀ।
ਕੀ ਲੱਗਦਾ ਕਿ ਅੱਗੇ ਤੋਂ ਸਾਲ ਦੇ ਵਿੱਚ ਦੋ ਵਾਰੀ ਹੋ ਸਕਦਾ?
ਕੋਸ਼ਿਸ਼ ਕਰ ਲਾਂਗੇ ਜੀ, ਕੋਸ਼ਿਸ਼ ਕਰ ਲਾਂਗੇ ਮਹਾਰਾਜ।
ਜੇ ਗਰਾਊਂਡ ਦੀ ਗੱਲ ਕਰੀਏ, ਗਰਾਊਂਡ ਦੇ ਕੀ ਹਾਲਾਤ ਨੇ, ਕੀ ਸਰਕਾਰ ਤੋਂ ਮੰਗ ਕਰਦੇ ਜੇ ਨੌਜਵਾਨਾਂ ਵਾਸਤੇ, ਕੋਈ ਜਿਹੜੇ ਨਸ਼ੇ ਦੀ ਦਲਦਲ 'ਚ ਫਸੇ ਨੇ?
ਮੈਂ ਮੰਗ ਤੇ ਇਹੋ ਕਰਦਾ ਜੀ, ਗਰਾਊਂਡ ਸਾਡੇ ਪਿੰਡ ਨੂੰ ਦਿੱਤੀ ਜਾਵੇ, ਕਿਉਂਕਿ ਸਾਡੇ ਪਿੰਡ ਕੋਲ ਗਰਾਊਂਡ ਨਹੀਂ ਹੈਗੀ। ਜੇ ਹੈਗੀ ਆ ਛੋਟੀ ਆ, ਤੇ ਕਾਫੀ ਗਰਾਊਂਡ ਦੇ ਵਿੱਚ ਸਕੂਲ ਦੇ ਕਮਰੇ ਵਗੈਰਾ ਬਣ ਚੁੱਕੇ ਨੇ, ਜਿਹਦੇ ਕਰਕੇ ਗਰਾਊਂਡ ਦਾ ਨਾ ਜਿਹੜਾ ਡਿਮੈਂਸ਼ਨ ਹੈ ਉਹ ਥੋੜ੍ਹੀ ਛੋਟੀ ਹੋ ਗਈ ਆ, ਤੇ ਥੋੜ੍ਹੀ ਜਿਹੀ ਨਾ ਮਤਲਬ ਵਿੰਗੀ ਜਿਹੀ ਵੀ ਹੋ ਗਈ ਆ, ਮਤਲਬ ਕੁਝ ਕਮਰੇ ਪੈ ਗਏ ਆ ਤੇ ਫਿਰ ਗਰਾਊਂਡ ਉਹੋ ਜਿਹੀ ਨਹੀਂ ਰਹਿ ਗਈ। ਸਰਕਾਰ ਅੱਗੇ ਇਹੋ ਮੰਗ ਹੈ ਜੀ, ਗਰਾਊਂਡ ਵੀ ਸਾਡੇ ਪਿੰਡ ਨੂੰ ਪ੍ਰੋਵਾਈਡ, ਕਿਉਂਕਿ ਮੁੰਡੇ ਕਾਫੀ ਵਧੀਆ ਖੇਡਦੇ ਨੇ।
ਇਹ ਲੱਗਦਾ ਕਿ ਗਰਾਊਂਡ ਹੋਵੇ ਤਾਂ ਹੀ ਨੌਜਵਾਨ ਜਿਹੜੇ ਖੇਡਾਂ ਵੱਲ ਉਤਸ਼ਾਹ ਹੋਣਗੇ,
ਵਧੀਆ ਖਿਡਾਰੀ ਨਿਕਲਣਗੇ।
ਹਾਂਜੀ, ਫਿਰ ਤੇ ਇਹ ਤੇ ਪੱਕੀ ਗੱਲ ਆ ਜੀ, ਜੇ ਤੇ ਗਰਾਊਂਡ ਵਧੀਆ ਹੋਊਗੀ ਤੇ ਪਲੇਅਰ ਵੀ ਜ਼ਿਆਦਾ ਵਧੀਆ, ਹੋਰ ਬੰਦੇ ਨੂੰ ਦਿਲੋਂ ਹੁੰਦਾ ਆ, ਉਤਸ਼ਾਹ ਹੁੰਦਾ, ਜੇ ਕਿਤੇ ਗਰਾਊਂਡ ਵਧੀਆ ਜਾਵੇ ਪਲੇਅਰ ਵਧੀਆ ਚੀਜ਼ ਨੂੰ ਵੇਖ ਕੇ ਤੇ ਵਧੀਆ ਕਰਦਾ।
ਵਧੀਆ ਖਿਡਾਰੀ ਨਿਕਲਣਗੇ।
ਮੇਰਾ ਨਾਮ ਸੋਨੂ ਮਾਹਲ ਹੈ ਜੀ। ਅੱਜ ਟੂਰਨਾਮੈਂਟ ਪਿੰਡ ਮਾਹਲ ਵਾਰਡ ਨੰਬਰ 85 ਦੇ ਵਿੱਚ ਨੌਜਵਾਨ ਮੁੰਡਿਆਂ ਵੱਲੋਂ ਇਹ ਟੂਰਨਾਮੈਂਟ ਕਰਵਾਇਆ ਗਿਆ। ਨਾਲ NRI ਵੀਰ ਮੁੰਡਾ ਸੈਂਡੀ, ਮੈਂਡੀ, ਸਤਿੰਦਰ ਤੇ ਜੋਸ਼ੀ, ਰਾਵਲ ਮਾਹਲ, ਆਪਣਾ ਬਿੱਲਾ ਵੀਰ ਤੇ ਹੋਰ ਆਪਣੇ ਸਰਪੰਚ ਸਾਹਿਬ ਇੱਥੋਂ ਪ੍ਰਦੀਪ ਸਿੰਘ, ਇਹਨਾਂ ਸਾਰਿਆਂ।